ਸਾਥੀਓ, ਸਭ ਤੋਂ ਪਹਿਲਾਂ ਅਸੀਂ ਸਾਂਝੇ ਫਰੰਟ ਵੱਲੋਂ ਮਨੀਸਟਰੀਅਲ ਸਰਵਿਸ ਯੂਨੀਅਨ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਂਝੇ ਫਰੰਟ ਨੂੰ ਸੱਦਾ ਦੇ ਕੇ ਸਾਂਝੇ ਸੰਘਰਸ਼ਾਂ ਵੱਲ ਨੂੰ ਕਦਮ ਪੁੱਟਿਆ ਹੈ। ਦੂਜਾ, ਮੈਂ ਸਮਝਦਾ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਸ਼ੁਰੂਆਤੀ ਦੌਰ ਹੈ ਤੇ ਦੋ ਗੱਲਾਂ ਸਾਡੇ ਆਗੂ ਕਹਿੰਦੇ ਹੁੰਦੇ ਨੇ ਵੀ ਕਿਸੇ ਦੀ ਜੇਬ 'ਚ ਪਿਆ ਫੰਡ ਜੇ ਤੁਸੀਂ ਕਹੋ ਵੀ ਇਸ ਮਹੀਨੇ ਰਹਿਣ ਦੀ, ਅਗਲੇ ਮਹੀਨੇ ਦੁੱਗਣਾ ਦੇ ਦੇਣਾ, ਉਹਨੇ ਦੁੱਗਣਾ ਨਹੀਂ ਦੇਣਾ, ਉਨਾ ਦੇਣਾ ਹੁੰਦਾ ਹੈ। ਤੇ ਦੂਜੀ ਗੱਲ, ਜੇ ਕਹੀਏ ਵੀ ਇਸ ਐਜੀਟੇਸ਼ਨ 'ਚ ਬੰਦੇ ਰਹਿਣ ਦਈਏ, ਅਗਲੀ 'ਚ ਲੈ ਜਾਵਾਂਗੇ, ਦੁੱਗਣੇ ਚਲੇ ਜਾਣੇ, ਉਹ ਦੁੱਗਣੇ ਨਹੀਂ ਜਾਂਦੇ ਹੁੰਦੇ, ਪਹਿਲਾਂ ਨਾਲੋਂ ਘੱਟ ਜਾਂਦੇ ਹੁੰਦੇ। ਦੋ ਚੀਜ਼ਾਂ ਦੀ ਕਦੇ ਐਫਡੀ ਨਹੀਂ ਹੋਇਆ ਕਰਦੀ। ਤੇ ਇਸ ਕਰਕੇ ਸ਼ੁਰੂਆਤੀ ਦੌਰ ਹੈ, ਤੁਹਾਡਾ ਬੜਾ ਗੌਰਵਮਈ ਇਤਿਹਾਸ ਹੈ ਮਨੀਸਟਰੀਅਲ ਸਰਵਿਸ ਯੂਨੀਅਨ ਦਾ, ਨਿਰਾਸ਼ ਹੋਣ ਦੀ ਲੋੜ ਨਹੀਂ। ਲੰਬੇ ਸੰਘਰਸ਼ ਲੜੇ ਨੇ, ਲੰਬੀਆਂ ਹੜਤਾਲਾਂ ਲੜੀਆਂ ਨੇ, ਵਿਕਟਿਮਾਈਜੇਸ਼ਨਾਂ ਝੱਲੀਆਂ ਨੇ ਤੇ ਸਾਂਝੇ ਫਰੰਟ ਦੇ ਵਿੱਚ ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਜਦੋਂ ਤੁਸੀਂ ਸਾਡਾ ਹਿੱਸਾ ਨਹੀਂ ਹੁੰਦੇ ਹੋ, ਅਸੀਂ ਪੈਰਾਲਾਈਜ਼ ਮਹਿਸੂਸ ਕਰਦੇ ਹਾਂ ਵੀ ਅਧਰੰਗ ਹੈ ਸਾਨੂੰ ਇੱਥੇ ਪੂਰਾ ਹੋਇਆ ਹੋਇਆ, ਕਿਉਂਕਿ ਆਮ ਲੋਕਾਂ ਦੇ ਅੰਦਰ ਜਿਹੜੇ ਲੜਨ ਵਾਲੇ ਲੋਕ ਹੁੰਦੇ, ਜਿਹੜੇ ਦਫ਼ਤਰਾਂ 'ਚ ਬੈਠੇ ਨੇ, ਸਕੂਲਾਂ 'ਚ ਬੈਠੇ ਨੇ, ਉਹਨਾਂ ਦੀ ਇੱਕ ਗੱਲ ਹੁੰਦੀ ਹੈ, ਜਾਂ ਤੁਸੀਂ ਇਕੱਠੇ ਨਹੀਂ ਹੋ ਰਹੇ, ਉਹ ਇੱਕ ਵੱਡੀ ਧਿਰ ਹੈ ਜਿਹੜੀ ਬਾਹਰ ਬੈਠੀ ਹੈ। ਇਸ ਕਰਕੇ ਲੋਕਾਂ ਦੀ ਇੱਕ ਉਮੀਦ ਹੈ, ਲੋਕਾਂ ਦੇ ਭਵਿੱਖ ਦਿਖਦਾ ਲੋਕਾਂ ਨੂੰ ਵੀ ਜੇ ਮੁਲਾਜ਼ਮ ਇਕੱਠੇ ਹੋ ਜਾਣਗੇ, ਪੈਨਸ਼ਨਰ ਇਕੱਠੇ ਹੋ ਜਾਣਗੇ ਸਮੁੱਚੇ, ਤਾਂ ਹੀ ਇਸ ਜਾਬਰ ਸਰਕਾਰ ਨੂੰ ਝੁਕਾਇਆ ਜਾ ਸਕਦਾ, ਨਹੀਂ ਇਹ ਸਰਕਾਰ ਝੁਕਣ ਵਾਲੀ ਨਹੀਂ। ਦੂਜੀ ਬੇਨਤੀ ਮੇਰੀ ਇਹ ਹੈ ਵੀ ਮੰਗਾਂ ਦਾ ਜ਼ਿਕਰ ਸਾਥੀਆਂ ਨੇ ਕੀਤਾ, ਮੰਗਾਂ ਕੋਈ ਵੱਖਰੀਆਂ ਨਹੀਂ। ਪੇ ਕਮਿਸ਼ਨ ਦੇ ਬਕਾਏ ਦੀ ਗੱਲ ਹੋਵੇ, ਮਹਿੰਗਾਈ ਭੱਤੇ ਦੀ ਹੋਵੇ, ਪੇ ਕਮਿਸ਼ਨ ਦੇ ਦੂਜੇ ਹਿੱਸੇ ਏਸੀਪੀ ਦੀ ਹੋਵੇ, ਮੈਡੀਕਲ ਦੀ ਹੋਵੇ ਤੇ ਦੋ ਪੁਆਇੰਟ ਉਣਾਹਠ ਦੀ ਹੋਵੇ, ਬਕਾਇਆਂ ਦੀ ਹੋਵੇ, ਭੱਤੇ ਬੰਦ ਕੀਤੇ ਉਹਨਾਂ ਦੀ ਗੱਲ ਹੋਵੇ, ਪੁਰਾਣੀ ਪੈਨਸ਼ਨ ਵੱਡਾ ਮਸਲਾ ਹੈ, ਵੱਖ-ਵੱਖ ਤਰ੍ਹਾਂ ਦੀ ਮੁਲਾਜ਼ਮਾਂ ਦੀ ਭਰਤੀ ਜਿਹਨੂੰ ਰੈਗੂਲਰਾਈਜ਼ੇਸ਼ਨ ਕੀਤਾ ਜਾ ਰਿਹਾ, ਉਹਨਾਂ ਦਾ ਵੱਡਾ ਮਸਲਾ ਹੈ। ਮੈਂ ਸਮਝਦਾ ਬਈ ਇਹ ਮੰਗਾਂ ਦੀ ਉਪਜ ਦੇ ਪਿੱਛੇ ਹੈ ਕੀ ਹੈ। ਜਦੋਂ ਤੱਕ ਸਾਡੇ ਸਾਹਮਣੇ ਉਹ ਭਵਿੱਖੀ ਨਕਸ਼ਾ, ਉਹ ਸਾਹਮਣੇ ਨਕਸ਼ਾ ਜਿਹੜਾ ਸਾਫ਼ ਨਹੀਂ ਹੈ, ਤਾਂ ਲੜਾਈ ਲੜਨੀ ਬੜੀ ਔਖੀ ਹੈ। ਇਹਨਾਂ ਮੰਗਾਂ ਦੀ ਉਪਜ, ਉਹ ਉਪਜ ਕਾਰਪੋਰੇਟ ਘਰਾਣਿਆਂ ਦੀ ਉਪਜ ਹੈ, ਜਿਹਨਾਂ ਨੂੰ ਅਸੀਂ ਦੇਖ ਨਹੀਂ ਰਹੇ। ਕੋਈ ਸਮਾਂ ਹੁੰਦਾ ਸੀ ਜਦੋਂ ਗੱਲ ਹੋਇਆ ਕਰਦੀ ਸੀ ਟਾਟਾ, ਬਿਰਲੇ, ਡਾਲਮੀਏ, ਨਾਂ ਸੁਣਦੇ ਸੀਗੇ ਬਸ ਦਿਖਦਾ ਨਹੀਂ ਸੀ ਹੈ ਕੀ ਚੀਜ਼ ਹੈ। ਧੰਨਵਾਦੀ ਅਸੀਂ ਕਿਸਾਨ ਅੰਦੋਲਨ ਦੇ, ਜਿਨ੍ਹਾਂ ਨੇ ਕਾਰਪੋਰੇਟ ਸਾਡੇ ਮੂਹਰੇ ਖੜਾ ਕਰ ਦਿੱਤਾ, ਦੱਸ ਦਿੱਤਾ ਵੀ ਆਹ ਹੈ ਅਡਾਨੀ ਅੰਬਾਨੀ, ਜਿਹੜੇ ਦੇਸ਼ ਨੂੰ ਸਮੁੱਚੇ ਤੌਰ ਤੇ ਲੁੱਟ ਰਹੇ ਨੇ, ਦੇਸ਼ ਨੂੰ ਤਬਾਹ ਕਰ ਰਹੇ ਨੇ।
ਉਹਨਾਂ ਦੀਆਂ ਨੀਤੀਆਂ ਕਰਕੇ ਹੀ ਅੱਜ ਸਾਡੀਆਂ ਤਨਖਾਹਾਂ ਫਰੀਜ਼ ਹੋ ਰਹੀਆਂ ਨੇ। ਉਹਨਾਂ ਨੀਤੀਆਂ ਕਰਕੇ ਲੱਖਾਂ ਪੋਸਟਾਂ ਅਦਾਰਿਆਂ ਦੀਆਂ ਖਤਮ ਹੋ ਰਹੀਆਂ ਨੇ। ਉਹਨਾਂ ਦੀਆਂ ਨੀਤੀਆਂ ਕਰਕੇ ਅੱਜ ਸਾਡੇ ਹਰ ਪਾਸੇ ਕੱਟ ਲੱਗ ਰਿਹਾ, ਸਾਡੇ ਰੁਜ਼ਗਾਰ ਤੇ ਕੱਟ ਲੱਗ ਰਿਹਾ। ਆ ਨਵੀਆਂ ਨਵੀਆਂ ਪਾਲਿਸੀਆਂ, ਜਿਹੜੇ ਤਿੰਨ ਤਿੰਨ ਸਾਲ ਦੇ ਪ੍ਰੋਬੇਸ਼ਨ ਪੀਰੀਅਡ ਦੀ ਗੱਲ ਕਰ ਲਓ, ਕੇਂਦਰੀ ਸਕੀਮਾਂ ਦੀ ਗੱਲ ਕਰ ਲਓ, ਉਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਪੈਸੇ ਨੂੰ ਕਿਵੇਂ ਬਚਾਉਣਾ ਹੈ ਤੇ ਇਸ ਦਰਮਿਆਨੀ ਕਲਾਸ ਦਾ ਤੇ ਗਰੀਬ ਕਲਾਸ ਦਾ ਕਚੂਮਰ ਕਿਵੇਂ ਕੱਢਣਾ ਹੈ ਤੇ ਜਿਹੜੀਆਂ ਲੋਕਾਂ ਨੂੰ ਮਾੜੀਆਂ ਮੋਟੀਆਂ ਸਹੂਲਤਾਂ ਮਿਲਦੀਆਂ, ਉਹਨਾਂ ਸਹੂਲਤਾਂ ਨੂੰ ਵਾਪਸ ਕਿਵੇਂ ਲੈਣਾ ਹੈ, ਉਹਨਾਂ ਦਾ ਇੱਕ ਨਿਸ਼ਾਨਾ ਹੈ।
ਹਾਂਜੀ, ਪਹੁੰਚੇ ਹਾਂ ਮੋਹਾਲੀ ਦੇ ਬਾਠ ਸੈਕਟਰ 'ਚ, ਜਿੱਥੇ ਪੰਜਾਬ ਸਟੇਟ ਮਨੀਸਟਰੀਅਲ ਸਰਵਿਸ ਯੂਨੀਅਨ ਵੱਲੋਂ
ਜੇਕਰ ਉਹਨਾਂ ਦਾ ਇਹ ਨਿਸ਼ਾਨਾ ਵੀ ਅਦਾਰਿਆਂ ਨੂੰ ਖਤਮ ਕਰਨ ਦਾ ਨਿਸ਼ਾਨਾ ਹੈ, ਤਾਂ ਸਾਡੀ ਵੀ ਸਮਾਜ ਦੇ ਅੰਦਰ ਇੱਕ ਜ਼ਿੰਮੇਵਾਰੀ ਹੈ। ਸਮਾਜ ਦਾ ਸਾਡੇ ਉੱਤੇ ਇੱਕ ਕਰਜ਼ ਹੈ।
ਸੁਬਾਈ ਰੈਲੀ ਤੇ ਮੁਜ਼ਾਹਰਾ ਕੀਤਾ ਜਾ ਰਿਹਾ।
ਜੇ ਸਮਾਜ ਦੇ ਅੰਦਰ ਅਸੀਂ ਪੈਦਾ ਹੋਏ ਹਾਂ, ਜਿਹਨੇ ਸਾਨੂੰ ਜੀਉਣ ਜੋਗੇ ਸਾਡੇ ਹਾਲਾਤ ਬਣਾਏ ਹੈ, ਜਿਹਨੇ ਸਾਨੂੰ ਜੀਉਣ ਜੋਗੀ ਰੋਟੀ ਦਿੱਤੀ ਹੈ, ਉਹਦਾ ਸਾਡੇ ਸਾਹਮਣੇ ਕਰਜ਼ ਹੈ।
ਮੁੱਖ ਮੰਗਾਂ ਵਿੱਚ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਸੋਲਾਂ ਪਰਸੈਂਟ ਬਕਾਇਆ ਨੇ, ਉਹ ਜਾਰੀ ਕੀਤੀਆਂ ਜਾਣ,
ਕੀ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਹੁੰਦਿਆਂ ਹੋਇਆਂ ਸਿਹਤ ਵਿਭਾਗ ਖਤਮ ਹੋ ਜਾਵੇ, ਸਿੱਖਿਆ ਵਿਭਾਗ ਖਤਮ ਹੋ ਜਾਵੇ, ਕੀ ਇਹ ਸਾਡੀ ਜ਼ਿੰਮੇਵਾਰੀ ਨਹੀਂ?
ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਬੰਦ ਕੀਤੇ ਭੱਤੇ ਬਹਾਲ ਕੀਤੇ ਜਾਣ
ਅੱਜ ਸਾਡੇ ਹੁੰਦਿਆਂ ਸਾਡੇ ਛੋਟੇ ਭੈਣਾਂ ਭਰਾਵਾਂ ਦੀ ਸਮਾਜਿਕ ਸੁਰੱਖਿਆ ਦੇ ਤੌਰ ਤੇ ਮਿਲ ਰਹੀ ਪੈਨਸ਼ਨ ਸਾਡੇ ਸਾਹਮਣੇ ਕੋਈ ਖੋਹ ਲਈ ਗਈ ਹੋਵੇ, ਫਿਰ ਅਸੀਂ ਚੁੱਪ ਰਹਾਂਗੇ?
ਤੇ ਹੋਰ ਮੰਗਾਂ ਵਾਸਤੇ ਸਮੁੱਚੇ ਪੰਜਾਬ ਦੇ ਕੋਨੇ-ਕੋਨੇ ਤੋਂ ਮਨਿਸਟਰੀਅਲ ਸਟਾਫ ਦੇ ਕਾਮੇ ਪਹੁੰਚੇ ਹੋਏ ਨੇ।
ਸਾਡੀ ਮੰਗ ਤਾਂ ਇਹ ਹੋਇਆ ਕਰਦੀ ਸੀ ਕਿ ਇਕੱਲੀ ਮੁਲਾਜ਼ਮਾਂ ਨੂੰ ਨਹੀਂ, ਦੇਸ਼ ਦੇ ਅੰਦਰ ਜਿੰਨ ਵੀ ਇਸ ਧਰਤੀ ਦੇ ਉੱਤੇ ਜਨਮ ਲਿਆ ਹੈ, ਉਣੰਜਾ ਸੱਠ ਸਾਲ ਤੋਂ ਬਾਅਦ ਜਿਹਦੀ ਕੰਮ ਕੰਮ ਕਰਨ ਦੀ ਸ਼ਕਤੀ ਨਹੀਂ ਰਹਿੰਦੀ, ਹਰ ਇੱਕ ਨੂੰ ਸਮਾਜਿਕ ਸੁਰੱਖਿਆ ਦੇ ਤੌਰ ਤੇ ਜੀਵਨ ਜੋਗੀ ਪੈਨਸ਼ਨ ਮਿਲਣੀ ਚਾਹੀਦੀ ਹੈ।
ਸਾਡੇ ਸਾਹਮਣੇ ਸਟੇਜ ਤੇ ਸੰਬੋਧਨ ਕਰ ਰਹੇ ਨੇ ਸਾਥੀ ਸਤੀਸ਼ ਰਾਣਾ ਜੀ, ਕੋਆਰਡੀਨੇਟਰ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਔਰ ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਚੌਦਾਂ ਸੌ ਛੇ ਬਾਈ ਬੀ ਚੰਡੀਗੜ੍ਹ, ਸਾਥੀ ਸਤੀਸ਼ ਰਾਣਾ ਜੀ।
ਪਰ ਉਹਨਾਂ ਨੂੰ ਤਾਂ ਕੀ ਦੇਣੀ ਸੀ, ਜਿਨ੍ਹਾਂ ਨੂੰ ਮਿਲਦੀ ਸੀ ਉਹਨਾਂ ਦੀ ਖੋਹ ਲਈ ਗਈ ਹੈ। ਅੱਜ ਸਾਡੇ ਲੱਖਾਂ ਧੀਆਂ ਪੁੱਤ ਜਿਹੜੇ ਡਿਗਰੀਆਂ ਚੁੱਕੀ ਘੁੰਮਦੇ ਨੇ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ ਸੁੱਟਿਆ ਜਾ ਰਿਹਾ, ਭੈਣਾਂ ਨੂੰ ਬਾਲਾਂ ਤੇ ਘੜੀਸਿਆ ਜਾ ਰਿਹਾ।
ਆਓ ਜੀ ਸੁਣਦੇ ਹਾਂ।
ਇਹ ਸਾਰਾ ਕੁਝ ਸਾਡੇ ਸਾਹਮਣੇ ਹੋ ਰਿਹਾ ਹੈ। ਜੇ ਸਾਰਾ ਕੁਝ ਸਾਡੇ ਸਾਹਮਣੇ ਹੋ ਰਿਹਾ ਹੈ ਤਾਂ ਲਾਜ਼ਮੀ ਤੌਰ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਹਾਕਮਾਂ ਦੇ ਖਿਲਾਫ ਲੜਨ ਦੀ, ਤੇ ਲੜਨ ਵਾਸਤੇ ਲਾਜ਼ਮੀ ਤੌਰ ਤੇ ਸਾਡੀ ਇਹ ਸਮਝ ਹੋਣੀ ਚਾਹੀਦੀ ਹੈ, ਇਹ ਲੜਾਈ ਸਾਡੇ ਇਕੱਲੇ ਕਹਿਰਿਆਂ ਦੀ ਨਹੀਂ ਹੈ, ਕਿਉਂਕਿ ਹਾਕਮ ਬੜਾ ਤਗੜਾ ਹੈ, ਹਾਕਮ ਮਕਰਾਰ ਹੈ, ਹਾਕਮ ਬੇਈਮਾਨ ਹੈ, ਹਾਕਮ ਬੜਾ ਬੇਦਿਲਾ ਹੈ, ਜਿਹਦੇ ਖਿਲਾਫ ਸਾਡੀ ਲੜਾਈ ਹੈ। ਇਸ ਕਰਕੇ ਜੇ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਹੈ, ਤਾਂ ਜਿਹੜੇ ਅਸੀਂ ਲੁੱਟ ਹੋ ਰਹੇ ਹਾਂ, ਕਿਉਂ ਨਾ ਇਕੱਠੇ ਹੋਈਏ? ਤੁਹਾਨੂੰ ਮੈਂ ਇਹੀ ਅਪੀਲ ਕਰਨ ਆਇਆ, ਤੁਹਾਡੀ ਲੀਡਰਸ਼ਿਪ ਨੂੰ, ਸਾਥੀ ਖੈਰਾ ਜੀ ਨਾਲ ਵੀ ਕਈ ਵਾਰ ਗੱਲ ਕੀਤੀ ਹੈ, ਸਾਥੀ ਫੌਜੀ ਜੀ ਨਾਲ ਵੀ ਗੱਲ ਕੀਤੀ ਹੈ, ਭੱਠਲ ਜੀ ਨਾਲ ਆਮ ਗੱਲ ਸਾਡੀ ਹੁੰਦੀ ਰਹਿੰਦੀ ਹੈ ਵੀ ਭੱਠਲ ਜੀ, ਹੁਣ ਇਕੱਲੇ ਕਹਿ ਲੜਨ ਦਾ ਸਮਾਂ ਨਹੀਂ, ਸਾਰੇ ਮਾਰ ਖਾਵਾਂਗੇ, ਲੁੱਟੇ ਜਾਵਾਂਗੇ। ਅਸੀਂ ਉਹ ਲੋਕ ਵੀ ਇਕੱਠੇ ਕੀਤੇ, ਸਾਥੀ ਧਨੋਆ ਜੀ ਬੋਲ ਕੇ ਗਏ ਨੇ, ਜਿਹੜੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਨੇ, ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਆ ਸੜਕਾਂ ਤੇ ਰੁਲਣ ਦੀ ਨਹੀਂ ਹੈ, ਪਰ ਮੈਂ ਸਮਝਦਾ ਉਹਨਾਂ ਸਾਹਮਣੇ ਵੱਡਾ ਸਵਾਲ ਉਹਦੀ ਪੈਨਸ਼ਨ ਖੋਹੀ ਜਾ ਰਹੀ ਹੈ, ਪੈਨਸ਼ਨ ਉਹਨਾਂ ਦੀ ਘਟਾਈ ਜਾ ਰਹੀ ਹੈ। ਇਸ ਕਰਕੇ ਅੱਜ ਉਹ ਵੀ ਸੜਕਾਂ ਤੇ ਨਿਤਰੇ ਨੇ। ਅਸੀਂ ਉਹਨਾਂ ਧੀਆਂ ਪੁੱਤਾਂ ਨੂੰ ਵੀ ਨਾਲ ਲੈ ਰਹੇ ਨੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਜਿਨ੍ਹਾਂ ਦਾ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਹੋ ਰਿਹਾ ਹੈ। ਇਸ ਕਰਕੇ ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਨ ਆਏ ਹਾਂ ਵੀ ਆਓ ਇਕੱਠੇ ਹੋ ਕੇ ਗੱਲ ਵੱਖਰੀ ਬਣਾ ਕੇ ਇਕੱਠੇ ਹੋ ਕੇ ਇਸ ਹਾਕਮਾਂ ਦੇ ਬੇਈਮਾਨਾਂ ਦੇ ਖਿਲਾਫ ਲੜੀਏ। ਅਸੀਂ ਬਾਈ ਤਰੀਕ ਦੀ ਲੁਧਿਆਣੇ ਮੀਟਿੰਗ ਕਰਨ ਜਾ ਰਹੇ ਹਾਂ। ਤੁਹਾਡੀ ਕੋਈ ਸਮੱਸਿਆ ਹੋਈ, ਸਾਨੂੰ ਦੱਸ ਦਿਓ, ਤਰੀਕ ਅੱਗੇ ਪਿੱਛੇ ਕਰ ਲਵਾਂਗੇ, ਕੋਈ ਦਿੱਕਤ ਨਹੀਂ ਐਸੀ। ਆਓ ਇਕੱਠੇ ਹੋ ਕੇ ਬੈਠੀਏ ਪੈਨਸ਼ਨ ਭਵਨ ਦੇ ਵਿੱਚ, ਸੋਲਾਂ ਨਵੰਬਰ ਦਾ ਸੰਗਰੂਰ ਦੀ ਰੈਲੀ ਦਾ ਐਲਾਨ ਕੀਤਾ ਹੋਇਆ ਹੈ। ਜੇ ਤੁਹਾਡੀ ਕੋਈ ਡੇਟ ਨਾ ਮੈਚ ਕਰਦੀ ਹੋਈ, ਉਸ ਮੀਟਿੰਗ ਅੱਗੇ ਪਿੱਛੇ ਕਰ ਲਵਾਂਗੇ। ਕੋਈ ਸਾਡੀ ਐਸੀ ਈਗੋ ਨਹੀਂ ਹੈ ਕਿ ਜਿਹੜਾ ਐਲਾਨ ਕਰਤਾ ਉਹੀ ਹੋਣਾ ਹੈ, ਪਰ ਚੱਲੀਏ ਇਕੱਠੇ ਹੋ ਕੇ, ਤਾਂ ਜੋ ਜਿਨ੍ਹਾਂ ਆਸਾਂ ਦੇ ਜਿਨ੍ਹਾਂ ਬੂਟ ਨੂੰ ਲੈ ਕੇ ਬੈਠੇ ਸਾਡੇ ਭਰਾ ਦੇਖ ਰਹੇ ਸਾਡੇ ਵੱਲ, ਉਹਨਾਂ ਆਸਾਂ ਤੇ ਪੂਰੇ ਉਤਰੀਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਪੂਰਾ ਸਮਰਥਨ ਕਰਦੇ ਹੋਏ ਆਪਣਾ ਪਵਿੱਤਰ ਸਮਝਦੇ ਹਾਂ ਤੇ ਇਸ ਆਸ ਨਾਲ ਵੀ ਆਉਣ ਵਾਲੇ ਸਮੇਂ ਦੇ ਅੰਦਰ ਕੱਲੇ ਮਿਨਿਸਟਰੀ ਕੰਮ ਹੀ ਨਹੀਂ, ਕੱਲੇ ਸਕੂਲਾਂ ਦੇ ਮੁਲਾਜ਼ਮ ਨਹੀਂ, ਕੱਲੇ ਦਿਹਾੜੀ ਦਾ ਕੰਮ ਹੀ ਨਹੀਂ, ਸਾਰੇ ਜਿਹੜੇ ਮੁਲਾਜ਼ਮ ਪੈਨਸ਼ਨ ਹੋਣ, ਸਾਰੇ ਇਕੱਠੇ ਹੋ ਕੇ ਇਹ ਚੰਗੇ ਮੈਦਾਨ ਚ ਆਈਏ ਤੇ ਇਹਨਾਂ ਹਾਕਮਾਂ ਨੂੰ ਭਜਾਈਏ ਤੇ ਮੰਗਾਂ ਦੀ ਪ੍ਰਾਪਤੀ ਕਰੀਏ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼ ਲੜਨ ਵਾਲੇ ਲੋਕਾਂ।